ਉਦਯੋਗ ਤੇ ਵਣਜ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ ਨੇ ਪੰਜਾਬ ਵਾਸੀਆਂ ਨੂੰ ਭਗਵਾਨ ਵਾਲਮੀਕੀ ਦੇ ਜਨਮ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਅੱਜ ਦਾ ਇਤਿਹਾਸਕ ਦਿਨ ਸੂਬੇ ਦੀ ਤਰੱਕੀ ਲਈ ਮੀਲ ਪੱਥਰ ਸਾਬਿਤ ਹੋਵੇਗਾ। ਉਹਨਾਂ ਕਿਹਾ ਕਿ ਇਸ ਪਾਵਨ ਦਿਵਸ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਐਸਸੀ ਵਿਦਿਆਰਥੀਆਂ ਦੀ ਸਿੱਖਿਆ ਨੂੰ ਵਧਾਵਾ ਦੇਣ ਦੇ ਲਈ ਜੋ ਕਦਮ ਉਠਾਏ ਹਨ, ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਕੇਂਦਰ ਵੱਲੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਬੰਦ ਕਰਨ ਤੋਂ ਬਾਅਦ ਜਿੱਥੇ ਐਸਸੀ ਵਿਦਿਆਰਥੀਆਂ ਦੇ ਮਨਾਂ ਦੇ ਵਿੱਚ ਆਪਣੀ ਸਿੱਖਿਆ ਨੂੰ ਲੈ ਕੇ ਬਹੁਤ ਚਿੰਤਾ ਸੀ, ਉੱਥੇ ਹੀ ਸਿੱਖਿਆ ਦੇ ਪੱਧਰ ਨੂੰ ਉਠਾਉਣ ਦੇ ਵਿੱਚ ਵੀ ਦਿੱਕਤ ਆ ਰਹੀ ਸੀ। ਇਸ ਸਮੱਸਿਆ ਨੂੰ ਦੇਖਦੇ ਹੋਏ ਮੁੱਖ ਮੰਤਰੀ ਨੇ ਕੇਂਦਰ ਦੀ ਇਸ ਸਕੀਮ ਨੂੰ ਅਡਾਪਟ ਕਰ ਲਿਆ ਅਤੇ ਪੂਰੇ ਸੂਬੇ ਦੇ ਵਿੱਚ Doctor B R Ambedkar S C post matric scholarship scheme ਦੀ ਸ਼ੁਰੂਆਤ ਕੀਤੀ ਗਈ।
ਸਭ ਤੋਂ ਪਹਿਲਾਂ ਮੈਂ ਮਹਾਰਿਸ਼ੀ ਵਾਲਮੀਕ, ਜਿਨ੍ਹਾਂ ਦਾ ਅੱਜ ਪਵਿੱਤਰ ਦਿਨ ਹੈ, ਜਨਮ ਦਿਨ ਹੈ, ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮਾਨਯੋਗ ਮੁੱਖ ਮੰਤਰੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ ਡਿਸਟ੍ਰਿਕਟ ਦੇ ਵਿੱਚ ਬਹੁਤ ਬੜੀ ਗਿਣਤੀ ਦੇ ਵਿੱਚ ਇਹਨੂੰ ਰਿਲੀਜ਼ ਕੀਤਾ ਗਿਆ ਪ੍ਰੋਗਰਾਮ ਨੂੰ ਔਰ ਬਹੁਤ ਹੀ ਅੱਛੇ ਜਿਹੜੇ ਇੱਕ ਸਕਾਲਰਸ਼ਿਪ ਸਕੀਮ ਸ਼ੁਰੂ ਕੀਤੀ ਗਈ। ਨਾਲ ਹੀ ਉਸ ਰਾਮ ਤੀਰਥ ਸਥਾਨ ਤੇ ਜਿਹੜਾ ਇੱਕ ਆਈਟੀਆਈ ਉਹਨਾਂ ਦੇ ਨਾਮ ਤੇ ਔਰ ਜਿਹੜੇ ਬਾਕੀ ਵਿਕਾਸ ਦੇ ਕੰਮ ਦੀ ਉਹਨਾਂ ਨੇ ਉਦਘਾਟਨ ਕੀਤੇ, ਇਸ ਗੱਲ ਦੀ ਮੁਬਾਰਕਬਾਦ ਦੇਣਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਨੂੰ। ਇੱਕ ਬਹੁਤ ਬੜੀ ਸਾਡੇ ਜਿਹੜੇ ਐਸਸੀ ਸਟੂਡੈਂਟ ਸੀ, ਉਹਨਾਂ ਦੇ ਅੰਦਰ ਬੜੀ ਦੇਰ ਦੀ ਇਹ ਗੱਲ ਚੱਲੀ ਆ ਰਹੀ ਸੀ ਕਿ ਸੈਂਟਰ ਗਵਰਨਮੈਂਟ ਨੇ ਸਕੀਮ ਜਿਹੜੀ ਬੰਦ ਕਰ ਦਿੱਤੀ ਸੀ ਔਰ ਇਹ ਜਿਹੜਾ ਐਜੂਕੇਸ਼ਨ ਦਾ ਮਿਆਰ ਹੈ, ਉਹਨੂੰ ਉੱਚਾ ਚੱਕਣ ਦੇ ਵਿੱਚ ਇੱਕ ਬਹੁਤ ਬੜੀ ਪ੍ਰੋਬਲਮ ਆ ਰਹੀ ਸੀ। ਤੇ ਮਾਨਯੋਗ ਮੁੱਖ ਮੰਤਰੀ ਨੇ, ਸਾਡੀ ਕੈਬਨਿਟ ਨੇ ਇਹ ਫੈਸਲਾ ਕੀਤਾ ਕਿ ਇਹ ਪੰਜਾਬ ਨੇ ਪੂਰੀ ਸਕੀਮ ਅਡਾਪਟ ਕਰ ਲਈ ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਸੈਂਟਰ ਸਕੀਮ ਹੁੰਦੀ ਸੀ, ਖਾਸ ਹੋਰ ਵਾਧਾ ਕਰਦੇ ਹੋਏ, ਪਹਿਲਾਂ ਢਾਈ ਲੱਖ ਤੱਕ ਉਹਨਾਂ ਦੀ ਇਨਕਮ ਜਿਨ੍ਹਾਂ ਦੀ ਹੁੰਦੀ ਸੀ, ਉੱਥੇ ਤੱਕ ਕਵਰ ਹੁੰਦੇ ਸੀ ਬੱਚੇ, ਹੁਣ ਇਹ ਚਾਰ ਲੱਖ ਰੁਪਏ ਕਰ ਦਿੱਤੀ ਗਈ ਹੈ। ਜਿਨ੍ਹਾਂ ਦੀ ਇਨਕਮ ਚਾਰ ਲੱਖ ਵੀ ਹੋਏਗੀ, ਉਹਨਾਂ ਨੂੰ ਵੀ ਇਹ ਜਿਹੜੀ ਸਕਾਲਰਸ਼ਿਪ ਸਕੀਮ ਦਿੱਤੀ ਜਾਏਗੀ। ਮੈਂ ਸਮਝਦਾ ਇਹਦੇ ਨਾਲ ਜਿਹੜਾ ਇਹ ਸਾਡੇ ਬੱਚੇ ਨੇ, ਇਹਨਾਂ ਨੂੰ ਇਹਨਾਂ ਦਾ ਐਜੂਕੇਸ਼ਨ ਦਾ ਮਿਆਰ ਬਹੁਤ ਉੱਚਾ ਹੋਏਗਾ। ਜਿਹੜੀ ਇੱਕ ਪੀ ਐਚ ਡੀ ਤੱਕ ਜਿਹੜੀ ਹੈ ਪੜ੍ਹਾਈ ਫ੍ਰੀ ਦੀ ਜਿਹੜੀ ਘੋਸ਼ਣਾ ਮਾਨਯੋਗ ਮੁੱਖ ਮੰਤਰੀ ਨੇ ਕੀਤੀ ਆ ਅੱਜ ਦੇ ਇਸ ਇਤਿਹਾਸਕ ਦਿਨ ਤੇ, ਇਹ ਬਹੁਤ ਅੱਛੀ ਸਾਡੇ ਪੰਜਾਬ ਦੇ ਲਈ ਗੱਲ ਹੈ ਕਿ ਸਾਡੇ ਬੱਚੇ ਅਗਰ ਪੜ੍ਹਨਗੇ, ਇੱਕ ਬੋਝ ਨਹੀਂ ਹੋਏਗਾ ਪੈਸੇ ਦਾ। ਅਗਰ ਬੱਚੇ ਪੜ੍ਹਨਗੇ ਤੇ ਪੰਜਾਬ ਜਿਹੜਾ ਤਰੱਕੀ ਕਰੇਗਾ, ਬੱਚਿਆਂ ਦਾ ਭਵਿੱਖ ਬਣੇਗਾ। ਅੱਜ ਦੇ ਇਸ ਦਿਨ ਤੇ ਮੈਂ ਜਿੱਥੇ ਸਾਰੇ ਸਮਾਜ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਖਾਸ ਕਰਕੇ ਆਪਣੇ ਹੁਸ਼ਿਆਰਪੁਰ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਇਤਿਹਾਸਕ ਦਿਨ ਤੇ ਕਿ ਗੁਰੂ ਮਹਾਰਾਜ ਦੀ ਕਿਰਪਾ ਬਣੀ ਰਹੇ ਔਰ ਸਾਡੇ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਣੀ ਰਹੇ। ਇਹੀ ਪ੍ਰਾਰਥਨਾ ਦੇ ਸਾਥ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.